ਹਾਂਜੀ, ਨਾਲ।
ਤੇ ਬਾਈ ਹੁਣੀ ਪਿੰਡੋਂ ਪਤਵੰਤੇ ਸੱਜਣ ਨਾਲ ਆਏ ਨੇ। ਭੰਗ ਦੇ ਨਾਲ ਹੀ ਇਸ ਬੱਚੇ ਨੂੰ ਦਿਮਾਗੀ ਸਮੱਸਿਆ ਆਈ ਆ। ਭੰਗ ਪੰਜਾਬ ਦੇ ਵਿੱਚ ਪਿੰਡੋਂ ਪਿੰਡੀ ਪੰਜ ਪੰਜ ਚਾਰ ਚਾਰ ਮੁੰਡੇ ਤਾਂ ਭੰਗ ਦੇ ਨਾਲ ਖਰਾਬ ਹੋਏ ਬੈਠੇ ਨੇ। ਦੇਖ ਕਿਵੇਂ ਜਸਪ੍ਰੀਤ, ਖੋਲ੍ਹ ਦਈਏ ਸੰਗਲ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਰ ਜਸਪ੍ਰੀਤ?
ਹਾਂ, ਠੀਕ ਹੈ।
ਚੱਲ ਫੜ, ਦਵਾਈ ਖਾ ਫਿਰ। ਆ ਫੜਾ ਦੇ ਬਾਪੂ ਸੰਗਲ ਉਰੇ। ਲਿਫਾਫਾ ਕਿੱਥੇ ਸੰਗਲ ਵਾਲਾ? ਹਾਂਜੀ, ਅੱਛਾ। ਇਹਦਾ ਨਾਂ ਹੈਗਾ ਪੂਨਮ ਪ੍ਰੇਮਲਤਾ, ਹਨਾ? ਤੇ ਇਹਨਾਂ ਦੇ ਹਸਬੈਂਡ ਨੇ ਜਿਹੜੇ ਨਰੇਸ਼ ਗੁਪਤਾ ਜੀ, ਇਹਨਾਂ ਦੀ ਬੇਟੀ ਆ ਪੱਲਵੀ ਗੁਪਤਾ, ਆਪ ਵੀ ਡਾਕਟਰ ਨੇ BMS Gupta ji, ਇਹਨਾਂ ਦੇ ਵਾਈਫ ਵੀ ਪ੍ਰੇਮਲਤਾ ਜੀ ਵੀ ਡਾਕਟਰ ਨੇ BMS। ਬੇਟੀ ਵੀ ਗ੍ਰੈਜੂਏਸ਼ਨ ਕਰ ਰਹੀ ਸੀਗੀ, ਵਿੱਚ ਹੀ ਰਹਿ ਗਈ। ਇੱਕ ਬੇਟੀ ਕੈਨੇਡਾ ਦੇ ਵਿੱਚ ਆ। ਦੋਨੋਂ ਹੀ ਮਾਵਾਂ ਧੀਆਂ ਅਪਸੈਟ ਹੋ ਗਈਆਂ, ਕਿਉਂਕਿ ਹੈਰੀਡਿਟੀ ਪ੍ਰੋਬਲਮ ਸੀ ਭੈਣ ਜੀ ਨੂੰ ਬਲੱਡ ਦੇ ਵਿੱਚ, ਇਹਨਾਂ ਦੀ ਸਿਸਟਰ ਨੂੰ ਵੀ ਸੀਗੀ, ਅੱਗੋਂ ਇਹਨਾਂ ਨੂੰ ਵੀ ਮਿਲ ਗਈ ਉਹ ਬਿਮਾਰੀ, ਅੱਗੋਂ ਇਹਨਾਂ ਦੀ ਬੇਟੀ ਨੂੰ ਹੋ ਗਈ। ਇਹਨਾਂ ਨੂੰ ਦੇਖਦਿਆਂ ਦੇਖਦਿਆਂ ਡਾਕਟਰ ਸਾਹਿਬ ਵੀ ਹੋਏ ਬੈਠੇ ਨੇ, ਉਹ ਵੀ ਵਿਚਾਰੇ ਹੱਥ ਪੈਰਾਂ ਜ਼ਰੂਰ ਕੰਮ ਕਰਦੇ ਆ, ਦਿਮਾਗ ਉਹਨਾਂ ਦਾ ਵੀ ਘੱਟ ਹੀ ਕੰਮ ਕਰਦਾ ਵਿਚਾਰਾ, ਕਿਉਂਕਿ ਜਿਹਦੇ ਘਰ 'ਚ ਦੋ ਪੇਸ਼ੈਂਟ ਹੋਣ ਸਾਈਕੈਟ੍ਰਿਕ ਤੇ ਫਿਜ਼ੀਕਲ ਡਿਸੇਬਲ ਹੋਵੇ, ਉਹਨਾਂ ਦੇ ਹਸਬੈਂਡ, ਉਹਨਾਂ ਦੇ ਵਾਈਫ ਤੇ ਉਹਨਾਂ ਦੇ ਹਸਬੈਂਡ ਤੇ ਕੀ ਅਸਰ ਪੈਣਾ, ਇਹ ਆਪਾਂ ਸਮਝ ਸਕਦੇ। ਮੰਜੇ ਤੇ ਬੈਠੀ ਭੈਣ ਅੱਜ ਪਤਾ ਨਹੀਂ ਕਿੰਨੇ ਟਾਈਮ ਬਾਅਦ ਆ ਵੀਲ ਚੇਅਰ ਤੇ ਬੈਠੀ ਆ, ਨਹੀਂ ਤਾਂ ਬੈੱਡ ਤੇ ਹੀ ਆ।
10 ਮਹੀਨੇ ਬਾਅਦ।
10 ਮਹੀਨਿਆਂ ਬਾਅਦ ਅੱਜ ਵੀਲ ਚੇਅਰ ਤੇ ਬੈਠੇ ਆ। ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਗੁੱਟ ਤੇ ਆਪਣੇ ਬਲੇਡ ਨਾਲ ਨਾੜਾਂ ਕੱਟ ਕੇ ਮਰਨ ਦੀ। ਬੇਟੀ ਨੇ ਬਲੇਡ ਲਿਆ ਕੇ ਦਿੱਤਾ ਬਾਜ਼ਾਰ ਚੋਂ ਜਾ ਕੇ। ਬੇਟੀ 8-8, 10-10 ਹਜ਼ਾਰ ਰੁਪਏ ਦੀ ਸ਼ਾਪਿੰਗ ਕਰੇ ਆਉਂਦੇ ਜਾ ਕੇ, ਜਿਹੜਾ ਕੁਛ ਪੈਸੇ ਹੱਥ 'ਚ ਆ ਜਾਂਦੇ ਆ, ਬਾਜ਼ਾਰ ਚੋਂ ਕੱਪੜੇ ਸਮਾਨ ਖਰੀਦ ਲਿਆਂਦਾ। ਸਮਝ ਨਹੀਂ ਹੈਗੀ, ਸੋਝੀ ਨਹੀਂ ਹੈਗੀ ਕੋਈ। ਨਰੇਸ਼ ਗੁਪਤਾ ਜੀ ਕਲੀਨਿਕ ਵੀ ਚਲਾਉਂਦੇ ਨੇ, ਨਾਲ ਘਰ ਚਲਾਉਣ ਵਾਸਤੇ ਕਮਾਈ ਵੀ ਕਰਦੇ ਨੇ ਤੇ ਇਹਨਾਂ ਨੂੰ ਵੀ ਦੋਨਾਂ ਨੂੰ ਸੰਭਾਲਦੇ ਨੇ। ਬਸ ਅਰਦਾਸ ਕਰਿਓ ਇੱਥੋਂ ਜਿਹੜੀ, ਨਾ ਜੀ ਨਾ, ਇਹ ਕੰਮ ਨਹੀਂ ਕਰਨਾ। ਗੁਪਤਾ ਜੀ ਜਿਹੜੀ ਉਮੀਦ ਲਾ ਕੇ ਇੱਥੇ ਪਹੁੰਚੇ ਨੇ, ਇਹਨਾਂ ਦੀ ਬੇਟੀ ਆ ਬਾਹਰ, ਕੀ ਨਾਂ ਉਹਨਾਂ ਦਾ?
ਮੁਸਕਾਨ।
ਮੁਸਕਾਨ ਗੁਪਤਾ। ਉਹਨੇ ਭੈਣ ਨੇ ਸਾਡੀਆਂ ਵੀਡੀਓ ਦੇਖੀਆਂ ਜਾਂ ਉਹਨਾਂ ਨੂੰ ਕਿਸੇ ਰਾਹੀਂ ਪਤਾ ਲੱਗਿਆ, ਉਹਨਾਂ ਨੇ ਇਹਨਾਂ ਨੂੰ ਸੁਜੈਸਟ ਕੀਤਾ ਵੀ ਤੁਸੀਂ ਉੱਥੇ ਲੈ ਕੇ ਜਾਓ ਮੰਮੀ ਨੂੰ ਤੇ ਪੱਲਵੀ ਨੂੰ।
ਸਰ, ਮੈਂ ਤੁਹਾਡੀਆਂ ਵੀਡੀਓ ਰੋਜ਼ ਇੰਨੀ ਕੁ ਦੇਖਦਾ, ਇੰਨੀ ਕੁ ਦੇਖਦਾ, ਪੁੱਛੋ ਨਾ।
ਫਿਰ ਤੁਸੀਂ ਪਹਿਲਾਂ ਕਾਹਤੋਂ ਨਹੀਂ ਆਏ ਇੱਥੇ ਲੈ ਕੇ?
ਮੈਂ ਕਿੱਥੇ ਸੀ ਜਦੋਂ ਉੱਠ ਨਹੀਂ ਸਕਦਾ, ਉਹ ਕਹਿੰਦੇ ਕੀ ਹੈ, ਚੱਲ ਨਹੀਂ ਸਕਦੀ। ਮੈਂ ਇਹਨਾਂ ਨੂੰ ਸਰਪੰਚ ਸਾਹਿਬ
ਨਾਲੇ ਤੁਸੀਂ ਕਹਿੰਦੇ ਸੀ ਕਿ ਵੀ ਉਹਨਾਂ ਨੇ ਦੱਸਿਆ ਸਾਨੂੰ, ਤੁਹਾਡੀ ਭੈਣ ਬੇਟੀ ਨੇ।
ਬੇਟੀ ਨੇ ਹੁਣ ਦੱਸਿਆ, ਮੈਂ ਤਾਂ ਅਸੀਂ 1.5 ਸਾਲ ਪਹਿਲਾਂ ਵੀ ਆਏ ਸੀ ਤੁਹਾਡੇ ਕੋਲ।
ਅੱਛਾ, ਉਦੋਂ ਕੀ ਹੋਇਆ ਸੀ ਫਿਰ?
ਉਦੋਂ ਇਹੀ ਕੁਛ ਸੀ।
ਦਵਾਈ ਲੈ ਕੇ ਗਏ ਸੀ?
ਦਵਾਈ ਲੈ ਕੇ ਗਏ ਸੀ ਕੈਂਪ 'ਚ, ਕੈਂਪ 'ਚ ਆਏ ਸੀ।
ਖਾਧੀ ਨਹੀਂ ਸੀ ਦਵਾਈ ਇਹਨਾਂ ਨੇ ਫਿਰ?
ਦਵਾਈ ਲੈ ਖਾਧੀ, ਇੱਕ ਅੱਧਾ ਦਿਨ ਖਾਧੀ ਨਹੀਂ, ਉਸ ਤੋਂ ਬਾਅਦ 10 ਦਿਨਾਂ ਬਾਅਦ ਅਸੀਂ ਫਿਰ ਉੱਥੇ ਇੱਕ ਇੱਥੇ ਡਾਕਟਰ ਕਿਹੜਾ ਸੀ, ਪੰਕਜ ਕੇ ਪ੍ਰਮੋਦ?
ਡਾਕਟਰ ਪੰਕਜ ਕੁਮਾਰ।
ਪੰਕਜ, ਫਿਰ ਪੰਕਜ ਕੋਲ ਆਏ, ਦੋਨਾਂ ਨੂੰ ਉੱਥੋਂ ਦਵਾਈ ਦਵਾਈ। ਉਹ ਵੀ ਅੱਛੇ ਡੀਲ ਕਰਦੇ, ਸ਼ਾਮ ਨੂੰ ਕੋਠੀ ਬਹਿੰਦੇ ਆਪਣੇ। ਉਹ ਦਵਾਈ ਨਹੀਂ ਖਾਧੀ।
ਹੁਣ ਹਾਲਤ ਜ਼ਿਆਦਾ ਮਾੜੀ ਹੋ।
ਪਰ ਕਿੰਨੇ ਡਾਕਟਰ ਕੋਲ।
ਹੁਣ ਪ੍ਰੇਮ ਭੈਣੇ, ਪ੍ਰੇਮ ਲਤਾ ਭੈਣੇ, ਹੁਣ ਤੂੰ ਚਾਹੁੰਦੀ ਆ ਨਾ ਠੀਕ ਹੋਣਾ? ਤੂੰ ਚਾਹੁੰਦੀ ਆ ਤੁਹਾਡੀ ਬੇਟੀ ਵੀ ਠੀਕ ਹੋ ਜਾਵੇ, ਹਨਾ, ਹਸਬੈਂਡ ਵੀ, ਵਾਹਿਗੁਰੂ ਕਿਰਪਾ ਕਰਨਗੇ। ਹੁਣ ਤੁਸੀਂ ਸਾਡੇ ਕੋਲ ਰਹਿਣਾ ਇੱਥੇ, ਆਪਾਂ ਦਵਾਈ ਵੀ, ਆਪਾਂ ਤੁਹਾਡਾ ਸਭ ਕੁਝ ਠੀਕ ਹੋ ਜੂ।
ਬਿਲਕੁਲ ਨਹੀਂ ਤੁਰਿਆ ਜਾਂਦਾ।
ਹੋਰ ਠੀਕ ਠਾਕ ਹੋ? ਹੋਰ ਵੀਰੇ, ਕਿੱਥੋਂ ਆਏ ਤੁਸੀਂ?
ਸੁਨਾਮ।
ਹੈ ਸੁਨਾਮ ਤੋਂ? ਹਾਂ ਹਾਂ। ਕੀ ਨਾਮ ਮੇਰੀ ਧੀ ਦਾ?
ਇਹਦਾ ਨਾਮ ਪਰਨੀਤ ਕੌਰ।
ਪਰਨੀਤ ਕੌਰ। ਵਾਹਿਗੁਰੂ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਪਹਿਲਾਂ ਤੋਂ ਹੀ ਆਇਆ ਸੀ ਜਾਂ ਬਾਅਦ ਚ ਹੋਈ ਹੈ ਜੀ?
ਇਹ 8 ਜਾਂ 8 9 ਸਾਲਾਂ ਤੋਂ ਤੱਕ ਠੀਕ ਹੈ ਜੀ। ਚੌਥੀ ਪੰਜਵੀਂ ਤੱਕ ਪੜ੍ਹੀ ਵੀ ਹੈ ਜੀ। ਪੜ੍ਹਨ ਨੂੰ ਵੀ ਬਹੁਤ ਵਧੀਆ ਹੁਸ਼ਿਆਰ ਸੀ।
ਕੋਈ ਦਿਮਾਗੀ ਬੁਖਾਰ ਬੁਖੂਰ ਚੜਿਆ ਸੀ?
ਇਹਨੂੰ ਜੀ ਹੋ ਗਏ ਚੜਿਆ ਸੀ, ਉਹ 11 ਕੁ ਸਾਲਾਂ ਦੀ ਸੀ।
ਦਿਮਾਗ ਨੂੰ ਬੁਖਾਰ?
ਬੁਖਾਰ ਨਹੀਂ, ਦਿਮਾਗ ਬੁਖਾਰ ਨੂੰ ਬਹੁਤ ਜ਼ਿਆਦਾ।
ਬੁਖਾਰ ਚੜਿਆ ਸੀ ਯਾਨੀ ਕਿ।
ਹੋਇਆ ਇੱਕ ਦਿਨ ਉਹਦੇ ਨੂੰ ਜ਼ਿਆਦਾ ਮਤਲਬ ਕਿ ਠੰਡੇ ਪਾਣੀ ਦੀਆਂ ਪੱਟੀਆਂ ਪੁੱਟੀਆਂ ਰੱਖੀਆਂ ਹੋਰ ਰੱਖੀਆਂ ਤੇ
ਹੁਣ ਤੁਹਾਨੂੰ ਕੀ ਲੱਗਦਾ ਵੀ ਇਹਨੂੰ ਇੱਥੇ ਐਡਮਿਟ ਕਰਨ ਦੀ ਲੋੜ ਹੈ ਜਾਂ ਦਵਾਈ ਘਰੇ ਵੀ ਖਾ ਲੂਗੇ?
ਜੀ ਦਵਾਈ ਤਾਂ ਇਹ ਘਰੇ ਖਾ ਤਾਂ ਲਏਗੀ, ਪਰ ਇਹ ਜੀ ਹੁਣ ਤਾਂ ਐਂ ਲਾ ਲਓ ਵੀ ਅੱਜ 10 ਦਿਨ ਹੋ ਗਏ ਸੁੱਤੀ ਨੂੰ ਬਿਲਕੁਲ ਦਵਾਈ ਇਹਨੂੰ ਇੱਕ ਵਾਰੀ ਕੰਮ ਕਰਦੇ, ਦੁਬਾਰੇ ਕੰਮ ਨਹੀਂ ਕਰਦੇ।
ਦਵਾਈ ਕੰਮ ਬਹੁਤ ਘੱਟ
ਕੋਈ ਨਾ, ਆਪਾਂ ਹੁਣ ਐਡਮਿਟ ਕਰਦੇ ਹਾਂ, ਕਿਉਂਕਿ ਇੱਥੇ ਰਹਿਣ ਨਾਲ ਐ ਹੋਊਗਾ ਵੀ ਜੇ ਅੱਜ ਨਹੀਂ ਸੌਣਗੇ ਤਾਂ ਕੱਲ ਨੂੰ ਫਿਰ ਦਵਾਈ ਬਦਲ ਕੇ ਦੇਖਾਂਗੇ, ਹਨਾ? ਫਿਰ ਪਰਸੋਂ ਨੂੰ ਫਿਰ ਦੋ ਤਿੰਨ ਦਿਨਾਂ, ਚਾਰ ਦਿਨਾਂ 'ਚ ਦਵਾਈ ਸੈੱਟ ਬੈਠ ਜਾਊਗੀ, ਫਿਰ ਉਦੋਂ ਬਾਅਦ ਛੁੱਟੀ ਦੇਵਾਂਗੇ ਆਪਾਂ, ਹਨਾ?
ਇੱਕ ਇਹਨੂੰ ਅਸੀਂ ਮਤਲਬ ਕਿ ਹੁਣ ਅਸੀਂ ਲਾ ਲਓ ਜੀ, ਪਤਾ ਨਹੀਂ ਇਹਨੂੰ ਵਾਹਿਗੁਰੂ ਜਾਣਦਾ, ਇਹਨੂੰ ਕੋਈ ਪੇਟ 'ਚ ਇਨਫੈਕਸ਼ਨ ਹੁੰਦੀ ਆ, ਬਾਥਰੂਮ ਕਈ ਵਾਰ ਬਿਲਕੁਲ ਘੱਟ ਕਰਨ ਲੱਗ ਜਾਂ ਕਈ ਵਾਰ ਕਰਦੀ ਹੁੰਦੀ।
ਕੋਈ ਨਾ, ਉਹ ਸਾਰਾ ਟੈਸਟ ਹੋ ਜਾਣਾ।
10 ਦਿਨ ਹੋ ਗਏ ਜੀ ਇਹਨੂੰ ਹੁਣ ਬਿਲਕੁਲ ਹੀ ਸੁੱਤੀ ਜੀ ਬਹੁਤ ਆ।
ਸਾਰੇ ਟੈਸਟ ਹੋ ਜਾਣਗੇ, ਬਿਲਕੁਲ ਠੀਕ ਹੋ ਜਾਣਾ। ਆ ਲਓ, ਦਵਾਈ ਲੈ ਪੁੱਤ, ਲੈ ਪੁੱਤ ਦਵਾਈ ਲੈ, ਲੈ ਪੁੱਤ ਦਵਾਈ ਲੈ ਲੈ, ਲੈ ਲੈ ਮਿਲਤੀ ਦਵਾਈ, ਇਹ ਮਿੱਠੀ ਦਵਾਈ। ਉਹ ਟੌਫੀ ਦੇ, ਉਹ ਵੀ ਟੌਫੀ ਲਿਆ ਕੇ ਕੁੜੀ ਨੂੰ ਸਾਡੀ ਨੂੰ। ਪੁੱਤ ਦਵਾਈ ਖਾ ਲੈ, ਸਿੱਟਣੀ ਨਹੀਂ, ਸਿੱਟਣੀ ਨਹੀਂ ਦਵਾਈ, ਪ੍ਰਸ਼ਾਦ ਆ ਬਾਬਾ ਜੀ ਦਾ ਪੁੱਤੂ।
ਆ ਲੈ ਪੁੱਤ, ਪਾਣੀ ਪੀ ਲੈ, ਪਾਣੀ ਪੀ ਲੈ ਪੁੱਤ, ਘੁੱਟ ਕੇ ਪਾਣੀ ਪੀ ਲੈ, ਮੇਰੀ ਧੀ, ਪਾਣੀ ਪੀ ਲੈ। ਓ ਨਿਕਾਲਾ, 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 ਨਿਕਾਲਾ।
ਬਸ ਲੰਘ ਗਿਆ ਗੋਲ ਖਾ ਜੀ।
ਪੀ ਲੈ ਪੁੱਤ, ਪਾਣੀ ਪੀ ਲੈ, ਸਾਰਾ ਪੀ ਲੈ। ਕੀ ਨਾਮ ਬੱਚੀ ਦਾ?
ਪਰਨੀਤ ਕੌਰ ਜੀ।
ਪਰਨੀਤ ਕੌਰ। ਮਾਨਸੇ, ਸੌਰੀ, ਸੁਨਾਮ ਤੋਂ ਵੀਰ ਹੁਣੀ ਆਪਣੀ ਬੇਟੀ ਨੂੰ ਲੈ ਕੇ ਆਏ ਨੇ। ਦੋਨੋਂ ਮਾਂ ਪੁੱਤ, ਮਾਂ ਪਿਓ ਦੋਨੋਂ ਆਪਣੀ ਧੀ ਨੂੰ ਲੈ ਕੇ ਆਏ ਨੇ। ਮਹਾਰਾਜ ਕਿਰਪਾ ਕਰਨ, ਸਾਡੀ ਧੀ ਪਰਨੀਤ ਕੌਰ ਠੀਕ ਹੋ ਕੇ ਆਪਣੇ ਆਪ ਨੂੰ ਸੰਭਾਲਣ ਜੋਗੀ, ਆਪਣੀ ਕੇਅਰ ਕਰਨ ਜੋਗੀ ਹੋ ਜਾਵੇ, ਕਿਉਂਕਿ ਜਿਵੇਂ ਜਿਵੇਂ ਧੀ ਜਵਾਨ ਹੋਈ ਜਾਂਦੀ ਆ ਤੇ ਮਾਂ ਪਿਓ ਬਜ਼ੁਰਗ ਹੋਈ ਜਾਂਦੇ ਆ, ਇਹ ਫਾਸਲਾ ਵੱਧਦਾ ਜਾ ਰਿਹਾ ਤੇ ਮਾਂ ਬਾਪ ਦਾ ਫਿਕਰ ਵੀ ਵੱਧਦਾ ਜਾ ਰਿਹਾ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੀ ਆ ਸਮਾਂ ਕਿੱਦਾਂ ਦਾ ਚੱਲਦਾ।
ਮੂੰਹ 'ਚ ਪਾ ਕੇ ਗੋਲੀ ਦੇ ਕੱਢ ਦੀ।
ਤੇ ਗੁਰੂ ਦੀ ਮਿਹਰ ਹੋਵੇ ਤਾਂ ਇਹ ਧੀ ਆਪਣੀ ਸੋਝੀ ਚ ਆ ਜਾਵੇ। ਬਸ ਪੰਜ ਕਲਾਸਾਂ ਤੱਕ ਪੜ੍ਹੀ ਆ, ਪਹਿਲਾਂ ਜਮਾਂ ਠੀਕ ਸੀਗੀ, ਬਸ ਕੁਛ ਕਰਮਾਂ ਦੀ ਕਹਿ ਦਈਏ ਜਾਂ ਕੋਈ ਪਰਿਵਾਰ ਚ ਪਹਿਲਾਂ ਕਿਸੇ ਨੂੰ ਸੀਗੀ, ਇਹਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ?
ਕੋਈ ਵੀ ਨਹੀਂ, ਕੋਈ ਨਾ ਨਾਨਕਿਆਂ ਦਾ ਤੇ ਕਿਤੇ ਵੀ ਨੇੜੇ ਵੀ ਨਹੀਂ ਕੋਈ। ਸਾਡੇ ਨਾਨਕਿਆਂ 'ਚ ਵੀ ਨਹੀਂ ਕੋਈ, ਸਾਡੇ ਨਾਨਕਿਆਂ 'ਚ ਵੀ ਹੋਇਆ।
ਸਾਡੇ ਸਾਹਮਣੇ ਬਹੁਤ ਇਦਾਂ ਦੇ ਹਾਲਾਤ ਆਉਂਦੇ ਨੇ ਵੀ ਮਾਂ-ਬਾਪ ਜਦੋਂ ਧੀ ਪੁੱਤ ਜਵਾਨ ਹੋ ਜਾਂਦੇ ਆ, ਮਾਂ ਪਿਓ ਬਜ਼ੁਰਗ ਹੋ ਜਾਂਦੇ ਆ, ਤੇ ਬੱਚਿਆਂ ਦੀ ਕੇਅਰ ਕਰਨੀ ਬਹੁਤ ਔਖੀ ਹੋ ਜਾਂਦੀ। ਇਹਦੇ ਹੋਰ ਕਿੰਨੇ ਭੈਣ ਭਰਾ ਨੇ?
ਇਹ ਹੀ ਦੋ, ਇੱਕ ਇਹਦਾ ਭਾਈ ਵੱਡਾ ਜੀ, ਇੱਕ ਛੋਟਾ ਜੀ।
ਦੋ ਭਰਾ ਨੇ ਇਹਦੇ, ਭੈਣ ਕੋਈ ਨਹੀਂ ਹੋਰ?
ਹਾਂਜੀ, ਇਹਦਾ ਵੱਡਾ ਭਰਾ ਜੀ। ਨਹੀਂ, ਹੋਰ ਭੈਣ ਕੋਈ।
ਹੁਣ ਗਾਂਹ ਬੱਚੇ ਵੀ ਆ ਦੋ ਹਨਾ ਬਾਈ, ਇਹ ਦੱਸਦੇ ਆ, ਇਹਦੀ ਇੱਕ ਛੋਟਾ ਭਰਾ ਵਾ, ਇੱਕ ਵੱਡਾ ਭਰਾ ਵਾ। ਹੁਣ ਉਹ ਕੱਲ ਨੂੰ ਵਿਆਹੇ ਜਾਣੇ ਆ, ਬੱਚਿਆਂ ਵਾਲੇ ਹੋ ਜਾਣੇ ਆ, ਉਹਨਾਂ ਨੇ ਆਪਣੀ ਜ਼ਿੰਦਗੀਆਂ 'ਚ ਵਿਅਸਤ ਹੋ ਜਾਣਾ। ਜਦ ਤੱਕ ਮਾਂ-ਬਾਪ ਬੈਠੇ ਆ, ਮਾਂ-ਬਾਪ ਕੇਅਰ ਕਰੀ ਜਾਂਦੇ ਆ। ਬਾਅਦ ਦੇ ਵਿੱਚ ਮਾਂ-ਬਾਪ ਨੂੰ ਇਹੀ ਫਿਕਰ ਖਾਈ ਜਾਂਦਾ ਵੀ ਸਭ ਤੋਂ ਬਾਅਦ ਚ ਕੀ ਹੋਊ ਇਹਦਾ। ਪਰ ਅਸੀਂ ਬੇਨਤੀ ਕਰਦੇ ਆ ਮਾਂ-ਬਾਪ ਨੂੰ ਵੀ ਵੀ ਤੁਸੀਂ ਥੋੜਾ ਸਮਾਂ ਦਿਓ। ਇਦਾਂ ਦੇ ਪੇਸ਼ੈਂਟ ਆ ਜਿਹੜੇ ਉਹ ਠੀਕ ਹੋ ਸਕਦੇ ਆ, ਉਹ ਆਪਣੀ ਸੰਭਾਲ ਕਰਨ ਯੋਗ ਹੋ ਸਕਦੇ ਆ, ਪਰ ਜੇ ਤੁਸੀਂ ਸਮਾਂ ਦਿਓ। ਜਦੋਂ ਤਾਂ ਇਹ ਬੱਚੇ ਛੋਟੇ ਹੁੰਦੇ ਆ, ਨਾਲ ਦੂਜੇ ਭੈਣ ਭਰਾਵਾਂ ਦੀ ਅਸੀਂ ਕੇਅਰ ਕਰਦੇ ਰਹਿੰਦੇ ਆ, ਇਦਾਂ ਦੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ ਜਦ ਤੱਕ ਸਮਾਂ ਨਿਕਲ ਜਾਂਦਾ। ਹੁਣ ਜਦੋਂ ਇਹ ਭੈਣ 13-14 ਸਾਲਾਂ ਦੀ ਸੀ, 12-13 ਸਾਲਾਂ ਦੀ ਸੀ, ਉਦੋਂ ਇਹਨੂੰ ਬਿਹੇਵੀਅਰ ਥੈਰੇਪੀਆਂ ਜਾਂ ਹੋਰ ਚੀਜ਼ਾਂ ਦੀ ਲੋੜ ਸੀ ਬਹੁਤ, ਪਰ ਉਦੋਂ ਮਾਂ-ਬਾਪ ਕੋਲੇ ਸਮਾਂ ਨਹੀਂ, ਪੈਸਾ ਵੀ ਕਮਾਉਣਾ, ਬੱਚੇ ਵੀ ਪਾਲਣੇ ਆ, ਦੂਜਿਆਂ ਨੂੰ ਵੀ ਪੜਾਉਣਾ,
ਕੋਸ਼ਿਸ਼ ਰਹੀ ਹੈ ਸ਼ੁਰੂ ਤੋਂ ਸਾਡੀ, ਅਸੀਂ ਇੱਕ ਦਿਨ ਵੀ ਦਵਾਈ ਬੰਦ ਡੀਐਮਸੀ ਪੀਜੀ ਸਾਰੇ ਕਿਤੇ ਜਾ ਕੇ ਆਏ ਅਸੀਂ।
ਸਕੂਲੋਂ ਤਿਆਰ ਕਰਕੇ ਭੇਜਣਾ। ਠੀਕ ਹੈ ਜੀ,
ਡੀਐਮਸੀ ਜਾਏ, ਪੀਜੀ ਜਾਏ ਜੀ, ਏਮਸ ਹਸਪੀਟਲ ਜਾਏ ਜੀ,
ਲਗਾਤਾਰ ਦਵਾਈਆਂ ਚੱਲ ਰਹੀਆਂ?
ਲਗਾਤਾਰ ਕੰਟੀਨਿਊ ਇੱਕ ਦਿਨ।
ਇਹਦੀਆਂ ਕੋਈ ਥੈਰੇਪੀਆਂ ਵਗੈਰਾ ਕਰਾਈਆਂ?
ਨਹੀਂ, ਉਹਨਾਂ
ਅਸਲ 'ਚ
ਨਹੀਂ, ਅਸਲ 'ਚ
ਅਸੀਂ ਜੋ ਇਹਦੇ 'ਚ ਨੋਟ ਕੀਤਾ ਨਾ ਪਿਛਲੇ ਸਾਲਾਂ 'ਚ, ਇਦਾਂ ਦੇ ਬੱਚਿਆਂ ਨੂੰ ਦਵਾਈਆਂ ਨਾਲੋਂ ਜ਼ਿਆਦਾ ਲੋੜ ਹੈਗੀ ਆ ਬਿਹੇਵੀਅਰ ਥੈਰੇਪੀਆਂ ਦੀ। ਇਹਨਾਂ ਨੂੰ ਟ੍ਰੇਨਿੰਗ ਦੇਣ ਦੀ ਲੋੜ ਆ, ਇਹਨਾਂ ਨੂੰ ਸਿਖਾਉਣਾ ਪੈਣਾ, ਕਿਉਂਕਿ ਦਿਮਾਗ ਨਹੀਂ ਕੰਮ ਕਰ ਰਿਹਾ।
ਨਹੀਂ।
ਹੁਣ ਜਿਵੇਂ ਆਪਾਂ ਕਹਿ ਦਈਏ ਆਪਾਂ ਤੋਤੇ ਨੂੰ ਬੋਲਣਾ ਸਿਖਾ ਲੈਂਦੇ ਆ, ਉਵੇਂ ਹੁਣ ਥੋੜਾ ਦਿਮਾਗ ਆ, ਉਹਨੂੰ ਆਪਾਂ ਟ੍ਰੇਨ ਕਰਨਾ, ਤਾਂ ਉਹਦੇ ਵਾਸਤੇ ਬਿਹੇਵੀਅਰ ਥੈਰੇਪੀਆਂ, ਸਪੀਚ ਥੈਰੇਪੀਆਂ, ਐਕਟੀਵਿਟੀਜ਼ ਹਨਾ, ਇਦਾਂ ਦੀਆਂ ਚੀਜ਼ਾਂ ਦੀ ਲੋੜ ਆ। ਕੋਈ ਨਾ, ਥੋੜਾ ਜਿਹਾ ਇੱਕ ਵਾਰੀ ਆਪਾਂ ਨੂੰ ਸਟੇਬਲ ਕਰਦੇ ਆ, ਫਿਰ ਆਪਾਂ ਤੁਹਾਨੂੰ ਗਾਈਡ ਕਰਾਂਗੇ। ਸਾਡੇ ਕੋਲ ਇੱਥੇ ਸਕੂਲ ਬਣਿਆ ਹੋਇਆ, ਇਹਦੇ 'ਚ ਕਲਾਸਾਂ ਲਗਾਉਂਦੇ ਆ ਅਸੀਂ, ਤੁਹਾਨੂੰ ਸਿਖਾਵਾਂਗੇ ਵੀ ਤੁਸੀਂ ਇਹਨੂੰ ਕਿਵੇਂ ਮੈਨੇਜ ਕਰਨਾ, ਫਿਰ ਤੁਸੀਂ ਉਦਾਂ ਹੀ ਮੈਨੇਜ ਕਰਨਾ। ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ। ਤੇ ਇਦਾਂ ਵੀਰੂ ਨਹੀਂ ਦੱਸਦੇ ਵੀ ਅਸੀਂ ਆਪਣੇ ਵੱਲੋਂ ਬਹੁਤ ਯਤਨ ਕੀਤੇ ਆ ਹਨਾ, ਦਵਾਈਆਂ ਵੀ ਬਹੁਤ ਦਵਾਈਆਂ।
ਰੱਖਦੇ ਸੀ ਕਿਤੇ ਵੀ ਇਹਨੂੰ ਇਕੱਲੀ ਨੂੰ।
ਪਰ ਗੱਲ ਜਿਹੜੀ ਅੱਜ ਦੇ ਸਮੇਂ 'ਚ ਨਿਕਲ ਕੇ ਆਉਂਦੀ ਆ, ਉਹ ਇਹ ਆ ਵੀ ਬੱਚਿਆਂ ਨੂੰ ਸਾਨੂੰ ਸਮਝਣਾ ਪੈਣਾ ਔਰ ਉਹਨਾਂ ਨੂੰ ਵਕਤ ਦੇ ਨਾਲ ਸਮਝਾਉਣਾ ਪੈਣਾ। ਜਿੰਨਾ ਕੁ ਦਿਮਾਗ ਹੈਗਾ, ਉਨੇ ਕੁ ਦਿਮਾਗ ਦੇ ਵਿੱਚ ਹੀ ਉਹ ਕੀ ਕਰ ਸਕਦੇ ਨੇ, ਉਹਨੂੰ ਕਿੱਦਾਂ ਆਪਾਂ ਸ਼ਾਂਤ ਕਰ ਸਕਦੇ ਆ, ਕਿੱਦਾਂ ਉਹਨੂੰ ਆਪਾਂ ਕੁਝ ਚੀਜ਼ਾਂ ਸਿਖਾ ਸਕਦੇ ਆ, ਇਹ ਸਾਰੀਆਂ ਚੀਜ਼ਾਂ ਸਮੇਂ ਦੇ ਨਾਲ ਹੋਣ ਦੀ ਲੋੜ ਆ। ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਇਹ ਧੀ ਪਰਨੀਤ ਕੌਰ ਵੀ ਇੱਥੋਂ ਕੁਝ ਆਪਣੇ ਜੀਵਨ 'ਚ ਪ੍ਰਾਪਤ ਕਰਕੇ ਸਿੱਖ ਕੇ ਜਾਵੇ ਤੇ ਆਪਣੇ ਜੀਵਨ 'ਚ ਅੱਗੇ ਆਪਣਾ ਇੱਕ ਚੰਗਾ ਆਪਣੀ ਕੇਅਰ ਕਰ ਕੇ ਆਪਣਾ ਜੀਵਨ ਬਤੀਤ ਕਰ ਸਕੇ। ਸਤਿ ਸ਼੍ਰੀ ਅਕਾਲ। ਹੋਰ ਛੋਟੇ ਵੀਰੇ, ਠੀਕ ਹੋ? ਕੀ ਨਾਮ ਵੀਰੇ ਤੇਰਾ? ਜਸਪ੍ਰੀਤ। ਜਸਪ੍ਰੀਤ, ਪਿੰਡ ਕਿਹੜਾ ਵੀਰੇ?
ਰੋਪੜ ਕੋਲ।
ਰੋਪੜ ਕੋਲੇ ਪਿੰਡ ਆ। ਪਿੰਡ ਦਾ ਨਾਮ ਕੀ ਆ?
ਸਲੌਰਾ, ਸਲੌਰਾ।
ਸਲੌਰਾ ਪਿੰਡ ਆ। ਜਸਪ੍ਰੀਤ, ਕਿੰਨਾ ਪੜ੍ਹਿਆ ਵੀਰੇ ਤੂੰ?
ਚੰਡੀਗੜ੍ਹ ਯੂਨੀਵਰਸਿਟੀ ਹਟ ਗਿਆ।
ਹੈ?
ਚੰਡੀਗੜ੍ਹ ਯੂਨੀਵਰਸਿਟੀ ਤੇ ਹਟ ਗਿਆ ਤਾ ਜੀ।
ਹਟ ਗਿਆ ਸੀ। ਕਿਹੜੀ ਕਲਾਸ ਚੋਂ ਹਟ ਗਿਆ ਸੀ?
ਮੈਂ ਫਸਟ ਈਅਰ ਹੀ ਕਰ ਰਿਹਾ ਤਾ।
ਓਕੇ, ਕੀ ਕਰ ਰਹੇ, ਬੀਏ ਕਰ ਰਹੇ ਜਾਂ ਕੀ ਕਰ ਰਹੇ ਸੀ?
ਫਿਰ ਉੱਧਰ ਚਲੇ ਗਿਆ ਤੇ ਮੈਂ ਟ੍ਰੇਨਿੰਗ ਪਰ।
ਟ੍ਰੇਨ ਤੇ ਚਲਾ ਗਿਆ ਸੀ। ਇਹ ਬਾਈ ਕੌਣ ਆ? ਇਹ ਕੌਣ ਆ ਬਾਈ?
ਰਿਸ਼ਤੇਦਾਰ ਹੈ ਜੀ।
ਰਿਸ਼ਤੇਦਾਰ ਆ। ਇਹ ਕੌਣ ਆ ਬਾਈ ਇਹ?
ਮੰਮੀ ਆਈ।
ਮੰਮੀ ਆ ਤੁਹਾਡੀ। ਉਹ ਭੈਣ ਕੌਣ ਆ?
ਭੂਆ ਦੀ ਕੁੜੀ।
ਭੂਆ ਦੀ ਕੁੜੀ ਹੈ। ਤੇ ਇਹ ਫੇਰ ਕੌਣ ਆ?
ਹੈਂ?
ਭਾਜੀ ਦੀ ਦਾ।
ਕੀ ਲੱਗਦਾ ਤੇਰਾ?
ਹੈਂ?
ਕੀ ਲੱਗਦਾ?
ਮੈਨੂੰ ਕਿਆ ਪਤਾ।
ਮੈਂ ਇਹ ਜਿਹੜੀ ਭੈਣ ਆ, ਇਹਦੇ ਘਰ ਵਾਲਾ ਕੀ ਲੱਗਿਆ ਤੇਰਾ ਫਿਰ?
ਤੁਸੀਂ ਕਹਿ ਦੋ। ਹਾਂ।
ਭਾਜੀ। ਕੀ ਲੱਗਿਆ ਜਸਪ੍ਰੀਤ?
ਹਾਂ ਜੀ।
ਭਾਜੀ ਲੱਗਿਆ ਨਾ?
ਅੱਜ ਨਾ ਕੋਈ ਪ੍ਰਸ਼ਾਦਾ ਨਹੀਂ ਛਕਿਆ ਤਾਂ ਹੀ ਨਹੀਂ ਨਿਕਲ ਗਈ।
ਪ੍ਰਸ਼ਾਦਾ ਛਕਿਆ ਨਹੀਂ? ਲੈ ਯਾਰ ਬਾਈ, ਸਾਡੇ ਕੋਲੇ ਆ ਕੇ ਤੂੰ ਗੁਰੂ ਕਾ ਲੰਗਰ ਹੀ ਨਹੀਂ ਛਕਿਆ ਯਾਰ। ਚੱਲ ਪਹਿਲਾਂ ਤੂੰ ਦਵਾਈਆਂ ਦਾ ਲੰਗਰ ਛਕ, ਫਿਰ ਆਪਾਂ ਪ੍ਰਸ਼ਾਦਾ ਵੀ ਛਕਾਂਗੇ, ਠੀਕ ਆ? ਆ ਲੈ ਪੁੱਤ, ਦਵਾਈ ਖਾ, ਬਾਬਾ ਪ੍ਰਸ਼ਾਦ ਠੀਕ ਕਰੇ ਤੈਨੂੰ, ਤੰਦਰੁਸਤੀ ਬਖਸ਼ੇ ਮੇਰੇ ਭਰਾ ਨੂੰ, ਚੜ੍ਹਦੀ ਕਲਾ ਬਖਸ਼ੇ।
ਹਾਂ, ਛਕੋ ਪੁੱਤ, ਛਕੋ। ਹਾਂ।
ਠੀਕ ਰਹੂੰਗੀ?
ਹਾਂ, ਬਿਲਕੁਲ ਬਿਲਕੁਲ ਠੀਕ ਆ।
ਛੱਡ ਦੋ, ਛੱਡ ਦੋ।
ਛਕ ਦੇ, ਛਕ ਦੇ। ਵਾਹਿਗੁਰੂ, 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 ਮੇਰੇ ਸੱਚੇ ਪਾਤਸ਼ਾਹ। ਕਿੰਨੇ ਸਾਲ ਹੋ ਗਏ ਮੈਂ ਇਹਨੂੰ ਇਦਾਂ ਵੀਰੇ ਨੂੰ ਹੋਏ ਨੂੰ?
ਇਹਨਾਂ ਨੂੰ ਜੀ ਹੋ ਗਏ 15 ਸਾਲ ਹੋ ਚੱਲੇ। ਦਵਾਈ ਬੂਟੀਆਂ ਦਾ ਖਲਾਈ ਹੈ, ਇੱਥੇ ਲੁਧਿਆਣੇ ਤੇ ਵੀ ਖਲਾਈ ਹੈ ਜੀ, ਖੰਨੇ ਤੋਂ ਵੀ ਲੈਂਦੇ, ਰੋਪੜ ਤੋਂ ਵੀ ਖਲਾਈ ਹੈ ਜੀ ਬਹੁਤ।
ਬਸ ਅੰਦਰ ਹੀ ਬੈਠਾ ਰਹਿੰਦਾ?
ਹੈਂ?
ਅੰਦਰ ਹੀ ਬੈਠਾ ਰਹਿੰਦਾ?
ਨਹੀਂ, ਅੰਦਰ ਨਹੀਂ ਬੈਠਦਾ, ਘੁੰਮਦਾ ਫਿਰਦਾ ਬਾਹਰ।
ਬਾਹਰ ਸੜਕਾਂ ਤੇ ਤੁਰਿਆ ਫਿਰਦਾ?
ਹਾਂਜੀ, ਸੜਕਾਂ ਉੱਤੇ ਬਾਹਰ ਨਿਕਲ ਜਾਂਦਾ ਕੰਮ।
ਜਿਵੇਂ ਕੋਈ ਡੱਕਾ ਚੱਕੀ ਫਿਰਦਾ ਜਾਂ ਕੋਈ ਜਿਹੜੀ ਚੀਜ਼ ਹੱਥ 'ਚ ਆ ਗਈ, ਇਕੱਠਾ ਕਰੀ ਜਾਂਦਾ ਸਮਾਨ।
ਇਹ ਰਾਤ ਨੂੰ ਵੀ ਛੱਡਦਾ ਨਹੀਂ, ਸੌਂ ਕੇ ਹੀ ਗਿਰਦੀ ਹੱਥ ਤੇ।
ਹੱਥ 'ਚ ਹੀ ਫੜੀ ਰੱਖਦਾ।
ਬਾਕੀ ਗਾਲਾਂ ਗੂਲਾਂ ਬਹੁਤ ਕੱਢਦਾ, ਮੈਨੂੰ ਤਾਂ ਬੇਸੁਣੀ ਤਾਂ ਇਹ ਕਹਿੰਦੇ ਵੀ ਬਹੁਤ ਦੁਖੀ ਕਰਦਾ।
ਕੋਈ ਨਾ ਮਾਂ, ਵਾਹਿਗੁਰੂ ਮਿਹਰ ਕਰਨਗੇ। ਹੁਣ ਕੌਣ ਨਾਲ ਕੌਣ ਰਹੂਗਾ ਤੁਹਾਡੇ ਚੋਂ?
ਮੈਂ ਰਹੂੰਗੀ।
ਠੀਕ ਹੈ ਮਾਂ, ਕੋਈ ਨਾ ਜੀ, ਗੁਰੂ ਕਿਰਪਾ ਕਰਨਗੇ ਮਾਂ, ਠੀਕ ਹੋ ਕੇ ਜਾਊਗਾ ਵੀਰਾ ਇੱਥੋਂ, ਹਨਾ। ਤੇ ਸਾਡੀ ਤਾਂ ਇਹੀ ਕੋਸ਼ਿਸ਼ ਆ ਵੀ ਇਹ ਜਲਦੀ ਜਲਦੀ ਵੀਰਾ ਤਕੜਾ ਹੋਵੇ, ਆਪਣੀ ਜ਼ਿੰਮੇਵਾਰੀ, ਪਰਿਵਾਰ ਦੀ ਜ਼ਿੰਮੇਵਾਰੀ ਚੱਕੇ, ਹਨਾ। ਤੇ ਤੁਸੀਂ ਵੀ ਥੋੜਾ ਸਬਰ ਨਾਲ ਰਹਿਣਾ, ਹਨਾ। ਸਾਡੇ ਇੱਥੇ ਨਾਲ ਜਿੰਨੀਆਂ ਹੋਰ ਵੀ ਬੀਬੀਆਂ ਭੈਣਾਂ ਤੁਹਾਡੇ ਵਰਗੀਆਂ ਬਥੇਰੀਆਂ ਵਿਚਾਰੀਆਂ ਜਿਹੜੀਆਂ ਆਪਣੇ ਧੀਆਂ ਪੁੱਤਾਂ ਨੂੰ ਲੈ ਕੇ ਆਈਆਂ, ਨਾਲ ਰਲ ਕੇ ਸੇਵਾ ਵੀ ਕਰਾਉਣੀ ਹੈ ਇੱਥੇ, ਹਨਾ। ਥੋੜੀ ਸਾਫ ਸਫਾਈ, ਪ੍ਰਸ਼ਾਦਾ ਪਾਣੀ, ਹਨਾ, ਕਿਉਂਕਿ ਸੇਵਾ ਨੇ ਹੀ ਕੁਛ ਕਰਨਾ ਮਾਂ, ਦਵਾਈਆਂ ਨੇ ਨਹੀਂ, ਦਵਾਵਾਂ ਨੇ ਠੀਕ ਕਰਨਾ ਇਹਨੂੰ, ਹਨਾ। ਤੇ ਬਸ ਇਹੀ ਮੇਰੀ ਬੇਨਤੀ ਆ ਵੀ ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਅਸੀਂ ਆਪਣਾ ਨਿਭਾਵਾਂਗੇ, ਤੇ ਰਲ ਮਿਲ ਕੇ ਆਪਾਂ ਵੀਰੇ ਨੂੰ ਠੀਕ ਕਰੀਏ। ਮਹਾਰਾਜ ਕਿਰਪਾ ਕਰਨ। ਧੰਨਵਾਦ, ਤੂੰ ਆਪਣਾ ਫਰਜ਼ ਨਿਭਾਉਣਾ ਆ ਤੇ ਅਸੀਂ ਆਪਣਾ ਨਿਭਾ ਸਕੀਏ। ਕਰਿਓ ਅਰਦਾਸ ਵੀਰੇ ਜਸਪ੍ਰੀਤ ਵਾਸਤੇ।